ਸਰਦੀਆਂ ਦਾ ਮੌਸਮ ਆਲਸ ਨਾਲ ਭਰਿਆ ਹੁੰਦਾ ਹੈ। ਇਸ ਮੌਸਮ ਦੇ ਵਿੱਚ ਸਵੇਰੇ ਜਲਦੀ ਉੱਠਣਾ ਇੱਕ ਵੱਡੀ ਚੁਣੌਤੀ ਬਣ ਜਾਂਦਾ ਹੈ। ਰਜਾਈ ਛੱਡ ਕੇ ਉੱਠਣ ਦਾ ਮਨ ਹੀ ਨਹੀਂ ਕਰਦਾ। ਇਸ ਨਾਲ ਰੋਜ਼ਾਨਾ ਦੀ ਰੁਟੀਨ ਵੀ ਵਿਗੜ ਜਾਂਦੀ ਹੈ। ਪਰ ਅਸੀਂ ਤੁਹਾਨੂੰ ਕੁਝ ਆਸਾਨ ਨੁਸਖੇ ਦੱਸਣ ਜਾ ਰਹੇ ਹਾਂ। ਤੁਸੀਂ ਠੰਡ ਵਿੱਚ ਵੀ ਸਵੇਰੇ ਜਲਦੀ ਉੱਠ ਸਕਦੇ ਹੋ ਤੇ ਆਪਣੀ ਰੋਜ਼ਾਨਾ ਦੀ ਰੁਟੀਨ ਵਿੱਚ ਸੁਧਾਰ ਕਰ ਸਕਦੇ ਹੋ। ਆਓ ਜਾਣਦੇ ਹਾਂ ਕਿਵੇਂ। ਚੰਗੀ ਨੀਂਦ ਲਈ ਰਾਤ ਨੂੰ ਸਹੀ ਸਮੇਂ ਤੇ ਸੌਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਰਾਤ ਨੂੰ ਦੇਰ ਨਾਲ ਸੌਂਦੇ ਹੋ, ਤਾਂ ਤੁਹਾਨੂੰ ਸਵੇਰੇ ਉੱਠਣ ਦੇ ਵਿੱਚ ਪਰੇਸ਼ਾਨੀ ਹੋਵੇਗੀ। ਹਰ ਰੋਜ਼ ਇੱਕੋ ਸਮੇਂ ਤੇ ਸੌਣ ਦੀ ਆਦਤ ਬਣਾਉਣ ਦੀ ਕੋਸ਼ਿਸ਼ ਕਰੋ। ਜੇਕਰ ਅਲਾਰਮ ਤੁਹਾਡੇ ਬਿਸਤਰੇ ਦੇ ਨੇੜੇ ਆ, ਤਾਂ ਇਸ ਨੂੰ ਬੰਦ ਕਰਕੇ ਸੌਣ ਦੇ ਯੋਗ ਹੋਵੋਗੇ। ਸੋ ਅਲਾਰਮ ਨੂੰ ਕਾਫੀ ਦੂਰ ਰੱਖੋ ਤਾਂ ਜੋ ਤੁਹਾਨੂੰ ਇਸ ਨੂੰ ਬੰਦ ਕਰਨ ਲਈ ਇੱਕ ਵਾਰ ਤਾਂ ਬਿਸਤਰੇ ਤੋਂ ਉੱਠਣਾ ਪਵੇ। ਸੋ ਇਸ ਨਾਲ ਤੁਹਾਡੀ ਆਲਸ ਖਤਮ ਹੋ ਜਾਵੇਗੀ। ਇਸ ਤੋਂ ਇਲਾਵਾ ਸਵੇਰੇ ਉੱਠਣ ਦਾ ਕੋਈ ਠੋਸ ਕਾਰਨ ਤੈਅ ਕਰੋ, ਜਿਵੇਂ ਕਿ ਯੋਗਾ ਕਰਨਾ ਹੈ, ਅਧਿਐਨ ਕਰਨਾ ਹੈ ਜਾਂ ਸਮੇਂ ਸਿਰ ਕਿਤੇ ਕੰਮ ਤੇ ਪਹੁੰਚਣਾ ਹੈ। ਜਦੋਂ ਤੁਹਾਡੇ ਕੋਲ ਕੁਝ ਕਰਨਾ, ਕੁਝ ਕਰਨ ਦੀ ਪ੍ਰੇਰਣਾ ਹੁੰਦੀ ਹੈ, ਤਾਂ ਉੱਠਣਾ ਆਸਾਨ ਹੋ ਜਾਂਦਾ ਹੈ। ਸੋ ਸਵੇਰੇ ਉੱਠਦੇ ਹੀ ਹਲਕੀ ਸਟ੍ਰੈਚਿੰਗ ਜ਼ਰੂਰ ਕਰੋ, ਥੋੜਾ ਸੈਰ ਕਰੋ। ਇਸ ਨਾਲ ਸਰੀਰ ਕਿਰਿਆਸ਼ੀਲ ਹੋਵੇਗਾ, ਨੀਂਦ ਜਲਦੀ ਦੂਰ ਹੋਵੇਗੀ। ਸੌਣ ਤੋਂ ਪਹਿਲਾਂ ਕੋਸਾ ਪਾਣੀ ਪੀਣ ਨਾਲ ਸਰੀਰ ਅੰਦਰੋਂ ਗਰਮ ਰਹਿੰਦਾ ਹੈ, ਜਿਹਦੇ ਨਾਲ ਠੰਡ ਵਿੱਚ ਜਾਗਣਾ ਤੁਹਾਡੇ ਲਈ ਆਸਾਨ ਹੋ ਜਾਂਦਾ ਹੈ। ਇਹਨਾਂ Tips ਨੂੰ ਅਪਣਾਉਣ ਦੇ ਨਾਲ ਸਵੇਰੇ ਉੱਠਣ ਦੀ ਤੁਹਾਡੀ ਆਲਸ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਦਿਨ ਦੀ ਸ਼ੁਰੂਆਤ ਊਰਜਾ ਨਾਲ ਹੋਵੇਗੀ। ਠੰਡ ਦੇ ਬਾਵਜੂਦ ਤੁਹਾਡੀ ਰੂਟੀਨ ਸੰਪੂਰਨ ਰਹੇਗੀ। ਸੋ ਹੋਰ ਇਨਫੋਰਮੇਟਿਵ ਜਾਣਕਾਰੀ ਲੈ ਕੇ ਰੂਬਰੂ ਹੋਵਾਂਗੇ। ਵੇਖਦੇ ਰਹੋ Ludhiana Live. ਸਰਦੀਆਂ ਦਾ ਮੌਸਮ ਆਲਸ ਨਾਲ ਭਰਿਆ ਹੁੰਦਾ ਹੈ। ਇਸ ਮੌਸਮ ਦੇ ਵਿੱਚ ਸਵੇਰੇ ਜਲਦੀ ਉੱਠਣਾ ਇੱਕ ਵੱਡੀ ਚੁਣੌਤੀ ਬਣ ਜਾਂਦਾ ਹੈ। ਰਜਾਈ ਛੱਡ ਕੇ ਉੱਠਣ ਦਾ ਮਨ ਹੀ ਨਹੀਂ ਕਰਦਾ। ਇਸ ਨਾਲ ਰੋਜ਼ਾਨਾ ਦੀ ਰੁਟੀਨ ਵੀ ਵਿਗੜ ਜਾਂਦੀ ਹੈ। ਪਰ ਅਸੀਂ ਤੁਹਾਨੂੰ ਕੁਝ ਆਸਾਨ ਨੁਸਖੇ ਦੱਸਣ ਜਾ ਰਹੇ ਹਾਂ। ਤੁਸੀਂ ਠੰਡ ਵਿੱਚ ਵੀ ਸਵੇਰੇ ਜਲਦੀ ਉੱਠ ਸਕਦੇ ਹੋ ਤੇ ਆਪਣੀ ਰੋਜ਼ਾਨਾ ਦੀ ਰੁਟੀਨ ਵਿੱਚ ਸੁਧਾਰ ਕਰ ਸਕਦੇ ਹੋ। ਆਓ ਜਾਣਦੇ ਹਾਂ ਕਿਵੇਂ। ਚੰਗੀ ਨੀਂਦ ਲਈ ਰਾਤ ਨੂੰ ਸਹੀ ਸਮੇਂ ਤੇ ਸੌਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਰਾਤ ਨੂੰ ਦੇਰ ਨਾਲ ਸੌਂਦੇ ਹੋ, ਤਾਂ ਤੁਹਾਨੂੰ ਸਵੇਰੇ ਉੱਠਣ ਦੇ ਵਿੱਚ ਪਰੇਸ਼ਾਨੀ ਹੋਵੇਗੀ। ਹਰ ਰੋਜ਼ ਇੱਕੋ ਸਮੇਂ ਤੇ ਸੌਣ ਦੀ ਆਦਤ ਬਣਾਉਣ ਦੀ ਕੋਸ਼ਿਸ਼ ਕਰੋ। ਜੇਕਰ ਅਲਾਰਮ ਤੁਹਾਡੇ ਬਿਸਤਰੇ ਦੇ ਨੇੜੇ ਆ, ਤਾਂ ਇਸ ਨੂੰ ਬੰਦ ਕਰਕੇ ਸੌਣ ਦੇ ਯੋਗ ਹੋਵੋਗੇ। ਸੋ ਅਲਾਰਮ ਨੂੰ ਕਾਫੀ ਦੂਰ ਰੱਖੋ ਤਾਂ ਜੋ ਤੁਹਾਨੂੰ ਇਸ ਨੂੰ ਬੰਦ ਕਰਨ ਲਈ ਇੱਕ ਵਾਰ ਤਾਂ ਬਿਸਤਰੇ ਤੋਂ ਉੱਠਣਾ ਪਵੇ। ਸੋ ਇਸ ਨਾਲ ਤੁਹਾਡੀ ਆਲਸ ਖਤਮ ਹੋ ਜਾਵੇਗੀ। ਇਸ ਤੋਂ ਇਲਾਵਾ ਸਵੇਰੇ ਉੱਠਣ ਦਾ ਕੋਈ ਠੋਸ ਕਾਰਨ ਤੈਅ ਕਰੋ, ਜਿਵੇਂ ਕਿ ਯੋਗਾ ਕਰਨਾ ਹੈ, ਅਧਿਐਨ ਕਰਨਾ ਹੈ ਜਾਂ ਸਮੇਂ ਸਿਰ ਕਿਤੇ ਕੰਮ ਤੇ ਪਹੁੰਚਣਾ ਹੈ। ਜਦੋਂ ਤੁਹਾਡੇ ਕੋਲ ਕੁਝ ਕਰਨਾ, ਕੁਝ ਕਰਨ ਦੀ ਪ੍ਰੇਰਣਾ ਹੁੰਦੀ ਹੈ, ਤਾਂ ਉੱਠਣਾ ਆਸਾਨ ਹੋ ਜਾਂਦਾ ਹੈ। ਸੋ ਸਵੇਰੇ ਉੱਠਦੇ ਹੀ ਹਲਕੀ ਸਟ੍ਰੈਚਿੰਗ ਜ਼ਰੂਰ ਕਰੋ, ਥੋੜਾ ਸੈਰ ਕਰੋ। ਇਸ ਨਾਲ ਸਰੀਰ ਕਿਰਿਆਸ਼ੀਲ ਹੋਵੇਗਾ, ਨੀਂਦ ਜਲਦੀ ਦੂਰ ਹੋਵੇਗੀ। ਸੌਣ ਤੋਂ ਪਹਿਲਾਂ ਕੋਸਾ ਪਾਣੀ ਪੀਣ ਨਾਲ ਸਰੀਰ ਅੰਦਰੋਂ ਗਰਮ ਰਹਿੰਦਾ ਹੈ, ਜਿਹਦੇ ਨਾਲ ਠੰਡ ਵਿੱਚ ਜਾਗਣਾ ਤੁਹਾਡੇ ਲਈ ਆਸਾਨ ਹੋ ਜਾਂਦਾ ਹੈ। ਇਹਨਾਂ Tips ਨੂੰ ਅਪਣਾਉਣ ਦੇ ਨਾਲ ਸਵੇਰੇ ਉੱਠਣ ਦੀ ਤੁਹਾਡੀ ਆਲਸ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਦਿਨ ਦੀ ਸ਼ੁਰੂਆਤ ਊਰਜਾ ਨਾਲ ਹੋਵੇਗੀ। ਠੰਡ ਦੇ ਬਾਵਜੂਦ ਤੁਹਾਡੀ ਰੂਟੀਨ ਸੰਪੂਰਨ ਰਹੇਗੀ। ਸੋ ਹੋਰ ਇਨਫੋਰਮੇਟਿਵ ਜਾਣਕਾਰੀ ਲੈ ਕੇ ਰੂਬਰੂ ਹੋਵਾਂਗੇ। ਵੇਖਦੇ ਰਹੋ Ludhiana Live.